ਕੀ ਹਾਲ ਚਾਲ ਸਾਰਿਆਂ ਦਾ ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਤੇ ਵਲੌਗ ਦੀ ਕਰਦੇ ਸਟਾਰਟਿੰਗ। ਅਸੀਂ ਤਾਂ ਪਏ ਸੀਗੇ ਤੇ ਬਸ ਉਹ ਨਿੰਮ ਵਾਲਾ ਕੰਮ ਹੀ ਹੈ, ਨਿੰਮ ਨੂੰ ਬੰਨਣੇ ਅੱਜ ਯਾਰ। ਤਿੰਨ ਘਰੀ ਚਾਰ ਘਰੀ ਮਨਪ੍ਰੀਤ ਨੂੰ ਸਾਦਾ ਫੋਨ ਲਾ ਕੇ ਮੈਂ, ਉਹ ਵੀ ਆਉਂਦਾ ਹੈਗਾ। ਤੇ ਉਹ ਨਿੰਮ ਨੂੰਮ ਦੇ ਨਾ ਜਿਵੇਂ ਉਹ ਸਾਹਮਣੇ ਪਏ ਆ, ਮਤਲਬ ਖੜਾਉਣੇ ਖੜਾਉਣੇ ਤਾਂ ਬੰਨ ਤੇ ਫਿਰ ਕੱਲ੍ਹ ਹੀ ਮੈਂ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਵੀਡੀਓ ਤੁਸੀਂ। ਤੇ ਨਿੰਮ ਬੰਨਣਾ ਇਕੱਲਾ ਉਹਨਾਂ ਚੋਂ। ਤੇ ਬਸ ਹੁਣ ਕੱਪੜੇ ਕੁੱਪੜੇ ਪਾਉਣੇ ਆ। ਟਾਈਮ ਕੀ ਹੋ ਗਿਆ? ਫਿਰ ਟਾਈਮ ਵੇਖ ਲਈਏ, ਖੜ੍ਹ ਜਾ ਕਰ ਟਾਈਮ ਖੜ੍ਹ ਜਾ ਯਾਰ, ਨੌ ਵੱਜ ਕੇ ਤੇ ਬਿਆਲੀ ਮਿੰਟ ਹੋ ਗਏ। ਤੇ ਬਸ ਬੂਟ ਬਾਟ ਪਾ ਲਈਏ ਤੇ ਫਿਰ ਕਰਦੇ ਆ, ਨਾਲੇ ਜਾਨਵਰ ਵੇਹਣੇ ਆਪਣੇ ਕਬੂਤਰ ਕਬਾਤਰ ਜਾ ਕੇ ਵਿਚਾਰੇ ਦਾਣੇ ਪਾਣੀ ਪਾਉਣੇ ਉਹਨਾਂ ਨੂੰ ਵੀ। ਤੇ ਫਿਰ ਕਰਦੇ ਆ ਤੁਹਾਡੇ ਨਾਲ ਕਿਰਾਂ ਉੱਠ ਪਈਏ। ਕਰਤਾ ਨਿੰਮ ਬੰਨ੍ਹਣ ਦਾ ਸਟਾਰਟ ਕੰਮ। ਆਹ ਨਿੰਮ ਇਹ ਦੂਜਾ ਰਹਿੰਦਾ ਜਿਹੜਾ ਮਤਲਬ ਕੌਲਿਆਂ ਦੇ ਬੰਨ੍ਹਣਾ। ਇਹ ਵੇਖ ਲਓ, ਬਸ ਤਿੰਨ ਹੋਰ ਰਹਿ ਗਏ ਮਤਲਬ ਕਰਨ ਵਾਲੇ। ਤੇ ਫੇਰ ਦਿਖਾਉਣੇ ਤੁਹਾਨੂੰ ਵੀਰ।
ਤਾਂ ਮੇਰੇ ਵੀ ਨਹੀਂ ਕਰਦੇ ਸੋਹਣਾ ਲੱਗਦਾ।
ਲੈ ਤੂੰ ਵੇਖ ਲੈ। ਉਹ ਵੀ ਮਨਪ੍ਰੀਤ ਚੜਾਉਣ ਆਏ ਸੀਗੇ, ਮਨਪ੍ਰੀਤ ਦੇ ਅੰਦਰ ਹੀ ਫਿਰਦਾ ਗਾ। ਪੈਸੇ ਖੁੱਲੇ ਕਰਾ ਕੇ ਲਿਆਉਣੇ ਇੱਕ ਤੇ ਬੰਨ੍ਹਦੇ ਨਿੰਮ ਨੂੰਮ, ਫੇਰ ਦਿਖਾਉਣੇ ਹੁੰਦੇ ਆ ਬੰਨ੍ਹਦੇ। ਚਾਰ ਥਾਂ ਬੰਨ੍ਹ ਕੇ ਆਉਣਾ ਗਾ। ਤੇ ਉਹ ਅੰਦਰ ਫਿਰਦਾ ਕੁੱਤੀ ਨੂੰ ਲਈ ਅਜੇ। ਤੇ ਲਾਉਣ ਦੇ, ਚੱਲਦੇ ਆ ਫਿਰ।
ਲਓ ਜੀ, ਨਿੰਮ ਬੰਨ ਰਹੇ ਆ। ਸਭ ਤੋਂ ਪਹਿਲਾਂ ਕਿੱਧਰ ਗਿਆ ਮੁੰਡਾ? ਭੱਜ ਹੀ ਗਿਆ ਬਾਬੇ ਘਰੇ। ਜ਼ਿਆਦਾ ਥੋੜੀ ਜਿਹੀ ਸਾਡੇ ਤੋਂ ਕਮੈਂਟਰੀ ਹੋਣੀ ਨਹੀਂ ਹਨਾ, ਕਿਉਂ ਫੈਮਿਲੀ 'ਚ ਖੜੇ ਆ, ਔਖਾ ਲੱਗਦਾ ਕਿ ਸਰੀਰ ਨਹੀਂ ਬਣਿਆ ਮੇਰਾ ਤਾਂ ਤੜਕੋ ਤੜਕੀ, ਸਹੀ ਦੱਸਾਂ ਬਾਈ ਮੈਂ, ਠੀਕ ਹੈ। ਬੰਨ ਲਈ, ਬਾਕੀ ਦਮਣੀ ਫੜਾਈ ਤਾਂ ਫਿਰ ਵਿਖਾਉਣੇ ਆ। ਲਓ ਜੀ, ਇਹ ਬਸ ਉਧਰੋਂ ਬੰਨ ਤੇ ਇੱਧਰਲਾ ਪਾਸਾ ਵੀ ਬਣਦਾ ਬਾਬਾ। ਮੈਂ ਪਿਆਰ ਨਾਲ ਬਾਬਾ ਹੀ ਕਹਿਣਾ ਮੈਂ। ਲਓ ਜੀ, ਓਕੇ ਰਿਪੋਰਟ। ਲਓ ਜੀ, ਲਾਤੀ ਲਾਤੀ। ਲਓ ਹੁਣ ਬੰਨੀ ਜਾਂਦੇ ਆ ਦਮਣੀ ਕੇ ਘਰੇ ਜੀ ਨਿੰਮ ਮੇਨ, ਠੀਕ ਹੈ। ਓਕੇ ਹੋ ਗਈ ਰਿਪੋਰਟ ਜੀ। ਕਿਹੜਾ ਬੰਨ ਲਈ ਫਿਰ ਦਿਖਾਉਣੇ ਆ। ਲਓ ਜੀ, ਠੀਕ ਹੈ ਕਿ ਨਹੀਂ? ਤੇ ਪਹਿਲਾ, ਦੂਜਾ, ਤੀਜੇ ਤੀਜੇ ਘਰੇ ਨਿੰਮ ਬੰਨੀ ਜਾਂਦੀ ਆ ਵੀ, ਠੀਕ ਹੈ। ਇਹ ਤੋਂ ਬਾਅਦ ਬਾਬਾ ਮਣੀ ਰਾਮ ਜੀ ਦੀ ਸਮਾਧ ਰਹਿ ਗਈ ਤੇ ਉੱਥੇ ਵੀ ਬੰਨ ਕੇ ਆਵਾਂਗੇ। ਕਿਹੜਾ ਇੱਥੇ ਬੰਨ ਦੀ ਬਸ। ਲਓ ਜੀ, ਤੇ ਬੰਨ ਤਾ, ਠੀਕ ਹੈ ਨਿੰਮ।
Okay report. ਲਓ ਜੀ, ਆ ਗਏ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ।
ਅੱਜ ਭਾਂਜੇ ਦਾ ਬੰਨਣਾ ਹੈ ਨਾ, ਆਉਂਦੇ ਸਿਆਲ ਨੂੰ ਆਪਾਂ ਆਪਦੇ ਬੰਨਣਾ ਵਾ।
ਹਾਂਜੀ, ਆਪਦਾ ਜੀ ਤੂੰ ਬੰਨ ਲਈ ਜੀ, ਕੋਈ ਗੱਲ ਨਹੀਂ, ਮੈਂ ਬਣਵਾ ਦੂੰਗਾ ਤੇਰਾ, ਮੈਂ ਤੇਰਾ ਬਣਵਾ ਦੂੰਗਾ।
ਹਾਂ, ਤੇ ਤੂੰ ਨਹੀਂ ਬਣਾਉਂਦਾ? ਬਣਾ ਦੇਂਗੇ ਨਾਲ
ਹਾਂ, ਤੇ ਮੇਰਾ ਨਾਂ ਨਾ ਵਿੱਚ ਲਈ।
ਤੇ ਤੇਰਾ ਤਾਂ ਰੱਬ ਬੰਨੇ ਨਿੰਮ ਨੂੰ ਮਜੇ
ਆਪਣੇ ਤਾਂ ਬਾਬੇ ਦੀ ਕਿਰਪਾ ਹੀ ਬਹੁਤ ਆ ਯਾਰ, ਬਾਬਾ ਮਣੀ ਰਾਮ ਨੇ ਹੀ ਕਿਰਪਾ ਕੀਤੀ ਸੀ ਆਪਣੇ ਤੇ ਤਾਂ।
ਬਣਾਏਗਾ ਤੈਨੂੰ
ਨਹੀਂ, ਆਪਾਂ ਉੱਥੇ ਨਹੀਂ ਬੰਨਣਾ ਸੀ ਦਮਨੀ ਕਿ ਇੱਥੇ ਬੰਨਣਾ
ਬਈ ਉੱਥੇ ਬੰਨਣਾ ਹੈ ਉਹਦੇ ਦਾ।
ਹੈ?
ਨਹੀਂ ਮਤਲਬ ਇੱਥੇ ਸੀ
ਮੈਨੂੰ ਇੱਥੇ ਤਾਂ ਫਿਰ ਬਾਹਲਾ ਹੀ ਉਹ
ਨਹੀਂ, ਉਹਦਾ ਵੀਰੇ ਵੱਡਾ।
ਉਹਨੇ ਦੋ ਗੜੇ ਖਵਾ ਦਿਆਂਗੇ ਹੈ
ਮੈਨੂੰ ਲੱਗਦਾ ਆਪਾਂ ਉੱਥੇ ਬੰਨ ਗਏ ਯਾਰ, ਹੋ ਉੱਥੇ ਬੰਨ ਗਏ ਮੈਂ ਤਾਂ ਕਹਿਣਾ ਆਪਾਂ।
ਉੱਥੇ ਬਣੀ
ਹਾਂ, ਵੱਡਾ ਨਾ ਇਹ, ਉੱਥੇ ਬੰਨਾਂਗੇ
ਚੱਲ ਸਕੇ।
ਮੈਂ ਤਾਂ ਅੰਦਰ ਗਏ ਹੁੰਦਾ ਨਹੀਂ ਨਹੀਂ
ਹੈ। ਚੱਲ
ਫਿਰ ਇੱਥੇ ਬਣ,
ਬਾਈ ਕੋਈ ਗੱਲ ਯਾਰ,
ਫਿਰ ਇੱਥੇ ਦਾ ਮੋੜ ਤੋਂ ਗੇੜੇ ਖਾਣੇ ਪੈਣਗੇ ਆਪਾਂ ਨੂੰ ਇਹਦੇ
ਦੋ ਗੜੇ ਖਾ ਗਏ ਉਹਨੇ।
ਉੱਥੇ ਹੀ ਚੱਲ ਵੜਦੇ ਆ ਫਿਰ।
ਹੈ।
ਚਲੋ ਜੀ।
ਚੱਲ ਉੱਥੇ ਖਵਾ ਲੋ ਬਈ, ਨਿੰਮ ਵਾਲਾ ਕਿਆ ਕੰਮ ਨਿਬੜ। ਹੁਣ ਕਬੂਤਰ ਕਬੂਤਰ ਵੀ ਵੇਖ ਲਗੇ ਆਪਦੇ ਭਗਤ ਵਿਚਾਰੇ ਉਵੇਂ ਬੈਠੇ ਹੈਗੇ। ਇਹਨਾਂ ਨੂੰ ਦਸ ਮਿੰਟ ਨੂੰ ਹਵਾ ਲਵਾ ਦਈਏ। ਤੜਕੇ ਦੇ ਵਿਚਾਰੇ ਨਾ ਦਾਣੇ ਨਾ ਪਾਣੀ। ਇਹ ਮੈਂ ਲਓ ਬਈ, ਆਜੋ ਆਜੋ ਆਜੋ, ਆਏ ਹਾਏ, ਬਾਹਰ ਕੱਢ ਦਈਏ ਘੰਟਾ ਕਰਨ ਯਾਰ। ਆਜੋ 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 ਬਾਹਰ ਆਜੋ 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 ਆਜੋ। ਚਲੋ ਫਿਰ ਦਿਖਾਉਣੇ ਤੁਹਾਨੂੰ, ਫਿਰ ਬਾਹਰ ਬੂਰ ਕੱਢ ਦਈਏ ਇਹਨਾਂ ਨੂੰ। ਆਪਦੀ ਆਪ ਹੀ ਅੰਦਰ ਵੜ ਕੇ ਲੱਗੇ ਛੱਡ ਤੇ ਬਾਹਰ ਮੈਂ। ਲੈ ਫੇਰ ਬਾਹਰ ਆਉਂਦਾ ਕਿ ਲੈ ਦਾਣੇ ਖਾਂਦੇ ਆ। ਹਾਂ, ਬਾਹਰ ਤੋਰਾ ਫੇਰਾ ਕਰਕੇ ਇਹਨਾਂ ਨੂੰ ਇਹਨਾਂ ਨੂੰ ਦਾਣੇ ਦੂਣੇ ਹੋਰ ਪਾ ਦੇ ਇਹਨਾਂ ਨੂੰ ਨਾ। ਪਾਣੀ ਪੀਂਦੇ ਆ ਇਹ? ਹਾਂ ਹਾਂ, ਪੀਂਦੇ ਆ ਪਾਣੀ। ਨਹੀਂ ਨਹੀਂ, ਸਿਆਣੇ ਆ। ਪੀ ਲਓ ਪੀ ਲਓ ਪੀ ਲਓ ਪੀ ਲਓ। ਨਹੀਂ, ਸਿਆਣੇ ਆ ਬਈ। ਚੱਲਦੇ ਚੱਲ ਮਨਪ੍ਰੀਤ ਕੋਲ ਆਪਾਂ ਤੇ ਹੁਣ ਤਾਰ ਤੂੜ ਦਈਏ। ਵੇਹਣੇ ਜੇ ਹੋਰ ਬਾਹਰ ਆਉਣ ਤਾਂ ਭਾਲਾਂਗੇ ਦਾ ਹੁਣ ਇਹਨਾਂ ਨੂੰ, ਤੇ ਨਹੀਂ ਬਸ ਫਿਰ ਚੱਲ ਦਿਆਂਗੇ। ਇਹ ਆ ਗਏ ਚਾਚੇ ਕੋਲੇ। ਆ ਬੈਠੇ ਸਾਡੀ ਪੁੱਤ ਸਾਡਾ ਕਹਿੰਦਾ ਸਾਡਾ ਪੁੱਤ ਆ ਬੈਠਾ ਕਿਆ ਤੂੰ ਚਾਚਾ ਕਰ ਗਏ ਕੁਛ ਬਿਜਲੀ ਬੁਲੀ ਲੋਡ ਕਰਤੀ ਕਰਾਂ ਦੀ। ਫੇਰ ਵੇਖਾਂ ਮੇਰਾ ਪੁੱਤ ਬੱਚ ਬੱਚ ਮੇਰਾ ਪੁੱਤ। ਚਲੋ ਬਈ ਫੇਰ ਕਰ ਦਿਆਂਗੇ। ਕਰਾਂ ਵਿੱਚ ਨਹੀਂ ਕਾਪੀਰਾਈਟ ਆ ਜੂ, ਉਹ ਚੱਲੀ ਜਾਂਦੇ ਆ ਵਿੱਚ ਗਾਣੇ ਗੂਣੇ ਲਟਰਨ ਪਟਰਨ ਜਾ। ਚਲੋ ਫੇਰ ਕਰਦੇ ਤੁਹਾਡੇ ਨਾਲ। ਉਹ ਮਿੱਤਰੋ, ਘਰੇ ਆਈ ਸੀ ਕੇਰਾਂ ਤਾਰ ਤੂਰ ਭਾਲ ਲਈਏ। ਇਲੈਕਟ੍ਰੀਸ਼ਨ ਬਣਦੇ ਆਪਾਂ, ਇਲੈਕਟ੍ਰੀਸ਼ਨ ਹੀ ਹੁੰਦਾ। ਘਰ ਦੇ ਬੈਠੇ ਚਾਰੇ। ਹਾਂ, ਉਹ ਬਿਜਲੀ ਖਰਾਬ ਹੋ ਗਈ ਵੀ ਉਧਰ ਆਪਣੇ ਕਬੂਤਰਾਂ ਵਾਲੇ ਘਰੇ ਲਾਈਟ ਦੀ ਰਾਤ ਵੀ ਖਰਾਬ ਹੋ ਗਈ ਸੀ। ਉਹ ਫਿਰ ਸਿੱਧੀਆਂ ਕੁੰਡੀਆਂ ਧਰੀਆਂ ਪਈਆਂ ਮਨਪ੍ਰੀਤ ਨੇ ਉਵੇਂ ਹੀ, ਇਸ ਕਰਕੇ ਤੇ ਮੈਂ ਕੋਈ ਤਾਰ ਭਾਲ ਲਈ ਇੱਥੋਂ। ਮੈਂ ਕਿਹਾ ਤੇ ਤਾਰ ਥੋੜੀ ਮੱਚ ਗਈ, ਉਹ ਇੱਥੇ ਤਾਰ ਪਈ ਉਹ ਜਿਵੇਂ ਆਹ ਪਈ ਤਾਰ ਆ ਸੀ ਲੈ।
ਬਣ ਗਈ ਗੱਲ। ਜਮਾ ਉੱਤੇ ਹੀ ਪਈ ਸੀ ਨਾ ਤਾਰ ਯਾਰ। ਇਹ ਇਹ ਤਾਰ ਸਹੀ ਆ, ਤਾਰ ਇੰਨੀ ਬਹੁਤ ਰਹੂਗੀ। ਇੰਨੇ ਕੀ ਟੋਟਾ ਖਰਾਬ ਆ, ਆਹ ਕੂਲਰ ਦੀ ਤਾਰਾਂ ਨਹੀਂ ਆ ਵੀ ਲੈ ਜਾਂਦੇ। ਚੱਲਦੇ ਆ ਫਿਰ ਮਨਪ੍ਰੀਤ ਕੋਲੇ, ਠੀਕ ਹੈ। ਤੇ ਆਹੀਂ ਕਮਲੇ ਰਮਲੇ ਵਲੌਗ ਆਉਣਗੇ ਆਪਣੇ, ਠੀਕ ਹੈ, ਤੇ ਵੇਖ ਲਿਆ ਕਰੋ, ਠੀਕ ਹੈ। ਓਕੇ ਰਿਪੋਰਟ ਨੇ ਸਾਰੇ ਦੀ ਬਾਹੀਂ ਚੱਲੂ ਕੰਮ ਤਾਂ ਹੁਣ ਫਿਰ ਲਈ ਆਇਆ ਕਰੋ ਵਲੌਗ, ਹੁਣ ਨਾ ਫਿਕਰ ਕਰਿਓ। ਹੁਣ ਨਹੀਂ ਦਾ ਤਾਰ ਯਾਰ ਖਾਧੀ ਕਿਉਂ ਲੱਗਦੀ ਏ? ਖੜ ਜਾ ਹੁਣ ਤਾਰ ਲਾ ਦੋ ਡੰਗਾ ਪਰੇ। ਚਲ ਚੱਲਦੇ ਆ ਫਿਰ ਮਨਪ੍ਰੀਤ ਕੋਲ। ਲਾਈਟ ਆਊਟ ਕਰਤੀ ਬੰਦ ਤੇ ਤਾਰ ਹੋਰ ਵੇਖਣੇ। ਖੜ ਯਾਰ, ਹੋਰ ਨਹੀਂ ਤਾਰ। ਤਾਰਾਂ ਤਾਂ ਪਈਆਂ, ਫਿਟਿੰਗ ਕਰਾਈ ਸੀ ਨਾ ਘਰ ਦੀ ਉਦੋਂ, ਤਾਰਾਂ ਤਾਂ ਪਈਆਂ, ਤਾਰਾਂ ਐ ਟੋਟੇ ਪਏ ਆ ਏਡੇ ਏਡੇ ਐਡੇ ਟੋਟੇ ਜਿਹੇ ਪਏ ਆ ਬਸ, ਛੋਟੇ ਛੋਟੇ ਜਿਹੇ। ਚਲੋ ਕੋਈ ਹੁਣ ਫੇਰ ਦਿਖਾਉਣੇ ਹੈਗੇ। ਘਰ ਚੱਲਦੇ ਆ ਘਰੇ, ਤਾਰ ਤੂਰ ਲੈ ਕੇ ਹੋਰ ਕੋਈ ਮਾੜਾ ਮਾੜਾ ਸਮਾਨ ਭਾ ਲਈਏ, ਫਿਰ ਚੱਲਦੇ ਆ, ਫਿਰ ਦਿਖਾਵਾਂ ਤੁਹਾਨੂੰ। ਓਏ ਮਿੱਤਰੋ, ਆ ਗਏ ਸੀ ਇੱਥੇ ਤਾਰ ਲੈ ਕੇ। ਆਹ ਬੱਲਬ ਦੀ ਕਰਨੀ ਹੈ ਫਿਟਿੰਗ, ਠੀਕ ਹੈ। ਇੱਥੋਂ ਕਰੈਂਕ ਹੈ, ਆਹ ਜੋੜ ਇੱਧਰ ਮਿਲਣਾਗਾ ਤੇ ਚੱਕ ਲਈਏ ਅੰਦਰੋਂ। ਆਹ ਲੌਂਡਾ ਜਿਹਾ ਫਿਰਦਾ ਮੈਂ ਨਾ ਅੰਦਰੋਂ, ਪੇਚਕਸ ਚੱਕ ਲਈਏ ਤੇ ਪਲਾਸ ਨਾ। ਲਾਈਟ ਬੰਦ ਕਰਤੀ। ਕੋਕੋ ਕਿੱਥੇ ਆ ਭਾਈ? ਕੋਕੋ, ਕੋਕੋ ਉੱਠੂਗੀ ਮੇਰੀ ਨੀ, ਮੇਰੀ ਖੱਡ ਨੀ ਮੁੱਠੋ ਬਚ ਬੱਤ ਬਚ ਮੇਰੀ ਕੋਕੋ। ਚਲੋ ਕੋਈ ਨੀ ਬਈ, ਉਹ ਭੈਣ ਦੇ ਯਾਰ ਦੀ ਬਚ ਕਰ।
ਆਏ ਕੋਕੋ, ਲੈ ਇਧਰ ਆ।
ਕੱਢ ਲਈਏ ਇਧਰ ਸਮਾਨ ਯਾਰ। ਪੇਚਕਸ ਕਿੱਥੇ ਹੈ? ਤੇ ਫਿਟਿੰਗ ਫੁਟਿੰਗ ਕਰਦੇ ਹੁਣ ਫੇਰ ਦਿਖਾਉਣੇ ਤੁਹਾਨੂੰ। ਕਰਤੀ ਫਿਟਿੰਗ ਸਟਾਰਟ। ਇੰਨਾ ਕੰਮ ਹੀ ਹੈ, ਇਹਨਾਂ ਜੋੜਨੀ ਹੈ ਆਹ ਵਾਲੀ। ਰਾਤ ਤਾਰ ਮੱਚ ਗਈ ਸੀ, ਮਨਪ੍ਰੀਤ ਨੇ ਆਹ ਜੋੜਾਂ ਤੇ ਲਾਤੀ ਸੀ ਸਿੱਧੀ। ਹੁਣ ਬਸ ਇਹਨੂੰ ਜੋੜਦੀ ਇਕੱਲਾ, ਫਿਰ ਦਿਖਾਉਣੇ ਆ। ਮੈਂ ਨਾ ਮੇਰਾ ਤਾਂ ਡਰਾਤਾ ਹੀ ਮੈਨੂੰ ਖਾਲ ਛੱਡ ਕੇ। ਸੋ ਛੱਡੀ ਵੇਣੇ ਬੱਲਬ ਚੱਲਦਾ ਕਿ ਨਹੀਂ ਚੱਲਦਾ ਆਹ ਵਾਲਾ?
ਤੂੰ ਇੱਧਰ ਛੱਡ, ਤੂੰ ਇੱਧਰ ਛੱਡ, ਅੰਦਰੋਂ ਬੰਦ ਹੈ, ਇੱਧਰ ਤੋਂ ਮੈਂ ਛੱਡ।
ਇਧਰ ਛੱਡ ਪਹਿਲਾਂ, ਇੱਥੋਂ ਜਾਊਂ ਹੌਲੀ ਹੌਲੀ ਛੱਡਣ ਮੈਂ, ਹੌਲੀ ਹੌਲੀ।
ਹੌਲੀ ਹੌਲੀ
ਹਾਂ ਵੇਖੀ ਮਾੜਾ ਚੱਲਦਾ ਕਿ ਨਹੀਂ ਚੱਲਦਾ। ਇਹ
ਜਾਗ ਪਿਆ ਯਾਰ, ਮੈਨੂੰ ਡੇਮੇ ਨਹੀਂ ਲੱਗਦਾ।
ਹੈ ਨਹੀਂ ਨਹੀਂ, ਦਿਨ ਕਿੰਨਾ ਭਰਾ ਖੜਾ, ਦਿਨ ਬਹੁਤ ਖੜਾ।
ਬਹੁਤ ਹੈ ਨਾ, ਰਾਤ ਨੂੰ ਚੰਨ ਹੋਊਗਾ। ਲਓ ਬਈ ਜਗਾਤਾ, ਕੱਲ ਦੇ ਲੱਗੇ ਸੀਗੇ ਟਰਾਈ ਕਰਨਾ।
ਓਕੇ
ਅੰਦਰਲਾ ਵੀ ਜ਼ਿਆਦਾ ਵੇਖੀ ਕਿਤੇ ਅੰਦਰਲਾ ਫਾਲਟ ਪਏਗਾ। ਜਾਗ ਪਿਆ ਕੋਈ, ਜਾਗ ਪਿਆ, ਹੁਣ ਤਾਂ ਪਾਰਟੀ ਹੋ ਗਈ ਭਾਈ।
ਬਸ ਓਕੇ ਰਿਪੋਰਟ ਹੈ। ਕੋ ਗੱਠ ਨੂੰ ਲਾ ਦਈਏ ਅੱਗ ਆਪਾਂ।
ਆ ਜਾ,
ਉਹ ਅੱਗ ਲਾਉਣੀ ਹੈ ਗੱਠ ਨੂੰ ਆਪਾਂ।
ਬਾਅਦ ਚ ਲਾਵਾਂਗੇ, ਪਹਿਲਾਂ ਤੂੰ ਆ ਜਾ।
ਕੋਕੋ ਲੈ ਵੀ ਗੱਠ ਨੂੰ ਲਾ ਦੀ ਅੱਗ। ਵੇਣਾ ਕੀ ਪਤਾ ਗੱਠ ਨੂੰ ਅੱਗ ਧੂੰਆਂ ਨਿਕਲੂ ਕਿ ਨਹੀਂ ਨਿਕਲਦਾ। ਇਹ ਲੈ ਬਈ, ਇਹ
ਜਗਨ ਲੱਗਣੀ ਨਹੀਂ ਕੋਕੋ, ਅੱਗ ਲਵਾ ਕੇ ਆ ਜਾ, ਭੱਜ ਕੇ ਜਾ, ਦਵਣੀ ਨਾਲ ਅੱਗ ਲਵਾ ਕੇ ਆ ਜਾ।
ਇਹ
ਇਧਰ ਐ ਸੁੰਘਣਾ ਨਹੀਂਗਾ।
ਲੱਗ ਜਾ।
ਲੱਗ ਗਈ ਬੱਲੇ।
ਨਹੀਂ ਲੱਗੀ, ਬੁਝ ਗਈ ਬਈ। ਅੱਗ ਲਾ ਲਈਏ ਫੇਰ ਦਿਖਾਉਣਾ ਉਹਨੂੰ। ਲਾ ਕਿੱਡੀ ਤਕੜੀ ਲੱਕੜ ਲਿਆਂਦੀ ਆਪਾਂ। ਇਹ ਕੋਲਾ ਭਾਈ ਕੱਚਾ, ਇਹ ਕੱਚਾ ਕੋਲਾ ਇਹ।
ਇਹਦਾ ਇਹ
ਹਾਂ, ਇਹ ਬਾਹਲੀ ਤਗੜੀ ਅੱਗ ਹੁੰਦੀ ਇਹ ਤਾਂ, ਇਹਦੀ ਅੱਗ ਨਹੀਂ ਬੁਝਦੀ ਕਦੇ ਵੀ।
ਵਾਕਈ ਨਹੀਂ ਬੁਝਦੀ।
ਹਾਂ, ਨਾ ਬੰਦਾ ਬੈਠਣ ਪਏ ਕੋਲੇ ਇਹ। ਲੋ ਮਿੱਤਰੋ, ਠੰਡ ਹੈਗੀ ਬਹੁਤ ਜ਼ਿਆਦੇ, ਬਹੁਤ ਜ਼ਿਆਦਾ ਠੰਡ ਹੈ ਤੇ ਕੋਈ ਵੀਡੀਓ ਨਹੀਂ ਬਣਦੀ। ਹੱਥ ਸੁੰਨ ਹੋਏ ਪਏ। ਮੋਟਰਸਾਈਕਲ ਤੇ ਗਏ ਸੀ ਕਬੂਤਰ ਭਾਲਣ ਗੋਲਾ ਆਪਣਾ, ਬਸ ਚਾਰ ਚਗਾ ਕੇ ਮਨਪ੍ਰੀਤ ਨਾਲ ਪਾ ਲਾਈਏ ਚਾਰ ਚਕਾਲਾ ਉੱਥੋਂ ਮੈਂ ਤੇ ਫਿਰ ਚੱਲਦੇ ਹਾਂ ਘਰੇ। ਘਰੇ ਜਾ ਕੇ ਆਪਣੇ ਲੋ ਲਾਗੇ ਲੋਕੇ ਵੇਹਣੇ ਆ ਵੀ ਕੀ ਕੁਛ ਕਰਨਾ ਉਹਨਾਂ ਦਾ, ਫਿਰ ਕਰਦੇ ਤੁਹਾਡੇ ਨਾਲ ਸ਼ੇਅਰ। ਚਲੋ ਆ ਗਏ ਘਰੇ, ਵੇਖ ਲਈਏ ਜਾਨਵਰ। ਇੱਕ ਮਿੰਟ, ਫਲੈਸ਼ ਚੱਲ ਪਈ। ਹਾਂ, ਫਲੈਸ਼ ਚੱਲ ਪਈ। ਲਾਈਟ ਹੈਗੀ ਆ, ਲਾਈਟ ਆ ਗਈ ਨਾ। ਨਹੀਂ ਨਹੀਂ ਬਈ, ਆ ਗਈ ਲਾਈਟ ਹੈਗੀ ਆ। ਭੁੱਲ ਗਏ ਇੱਥੇ। ਇਹਨਾਂ ਨੂੰ ਵੇਖ ਲਈਏ ਭਗਤਾਂ ਨੂੰ ਯਾਰ, ਦਾਣਾ ਪਾਣੀ ਦਾ ਬਈ। ਸਰ ਗੱਲ ਪਤਾ ਕੀ ਹੈ, ਇੱਕ ਤਾਂ ਕੰਮ ਧੰਦੇ ਵੀ ਹੈ ਨਹੀਂ, ਵੀਡੀਓ ਹੀ ਬਣਾਏ ਕੁਝ ਬਣੂਗੀ ਹੁਣ ਡੰਗਾ ਲਾਊ ਜੀ। ਠੀਕ ਹੈ, ਇਹਨਾਂ ਨੂੰ ਵੇਖ ਲਈਏ ਦਾਣੇ ਦੋਣੇ ਹੈਗੇ ਨੇ ਲਗਭਗ, ਮਤਲਬ ਦਾਣੇ ਹੈਗੇ ਹੀ ਇਹਨਾਂ ਦੇ ਯਾਰ। ਪਾਣੀ ਵੀ ਬਹੁਤ ਪਿਆ ਹੈ, ਪਾਣੀ ਠੰਡਾ ਕਿ ਇਹਨਾਂ ਨੇ ਕੀ ਲੰਬਾ ਪੀਣਾ। ਆਏ ਹਾਏ, ਲੋ ਬਈ, ਮੈਂ ਆਂਡੇ ਲਾਉਣਗੇ ਯਾਰ, ਉਹ ਸਾਹਮਣੇ ਨੀ ਜੋੜੀ ਬੈਠੀ ਆ, ਇਹ ਮਤਲਬ ਕਰਨਗੇ ਕੰਮ। ਕਬੂਤਰ ਤਾਂ ਉਹ ਬੈਠੀ ਪਰ ਨਾ, ਪਰ ਦੋਨੇ ਕਬੂਤਰ ਤਾਂ ਕਿੱਥੋਂ ਅੰਡੇ ਲਾ ਦੇਣਗੇ। ਆਹ ਸਿਰਾ ਚੀਜ਼ ਆ ਬਾਬੇ, ਆਹ ਵਾਲੀ ਜਿਹੜੀ ਆਹ ਚੀਜ਼ ਹੈ ਨਾ, ਦਾਣੇ ਪਏ ਆ ਯਾਰ, ਇਹ ਕਿਹੜਾ ਖਾਂਦੇ ਹੈਗੇ। ਇੱਕ ਤਾਂ ਬੈਠੇ ਪਤੰਦਰ ਜੁੜ ਕੇ ਜੀ। ਬਸ ਓਕੇ ਰਿਪੋਰਟ ਹੀ ਆ। ਆ ਰੋਟੀ ਰੂਟੀ ਖਾ ਲਈਏ ਆਪਾਂ ਤੇ ਫਿਰ ਕਰਦੇ ਹਾਂ ਅੰਦਰ ਵੀਡੀਓ ਦੀ ਐਂਡਿੰਗ ਕਰਦੇ ਹਾਂ ਸਮਾਰ ਕੇ ਬਹਿ ਕੇ ਜਰਾਂ ਦੇ ਨਾਲ। ਇਹਨਾਂ ਨੂੰ ਵਧੀਆ ਚੰਗੀ ਤਰ੍ਹਾਂ ਕਰ ਦਈਏ ਬੰਦ, ਪਿੰਨ ਪਾ ਦਈਏ। ਇਹ ਚੱਕ ਬਈ, ਪਿੰਨ ਪਾ ਕੇ ਤੇ ਇਸਕੋ ਐਸੇ ਕਰਦੇ, ਇਸਕੋ ਕਰਦੇ ਐਸੇ। ਬਹੁਤ ਗਏ। ਠੰਡ ਠੁੰਡ ਨਹੀਂ ਲੱਗਦੀ, ਨਾਲੇ ਹਵਾ ਨਹੀਂ ਪੈਂਦੀ ਯਾਰ, ਬਾਹਰ ਵਾਲਾ ਕੰਮ ਹੀ ਹੈ। ਹੁਣ ਆਇਆ ਵਧ ਗਿਆ ਇਹ, ਓਕੇ ਰਿਪੋਰਟ ਹੋ ਨਾਲੇ ਆ ਵੀ ਐ। ਹੂੰ ਤੇ ਨਾਲੇ ਭਰਾਵੋ, ਤੁਹਾਨੂੰ ਇੱਕ ਕੰਮ ਕਿਹਾ ਸੀ ਵੀਰੋ, ਜਮਾਂ ਤੁਸੀਂ ਮੰਨ ਹੀ ਨਹੀਂ ਰਹੇ ਤੁਸੀਂ ਤਾਂ ਯਾਰ। Instagram ਤੇ ਕਿਹਾ ਸੀਗਾ ਮੈਂ ਵੀ ਫੋਲੋ ਕਰ ਲਓ, ਪਰ ਨਾ ਮੰਨੋ ਭਰਾਵੋ, ਮਰਜ਼ੀ ਹੈ ਤੁਹਾਡੀ, ਮੰਨਣੀ ਨਾ ਮੰਨਣੀ ਦਾ। ਆਪਾਂ ਤਾਂ ਕਹਿਣਾ ਸੀਗਾ ਭਰਾਵਾਂ ਨੂੰ, ਪਰ ਭਰਾ ਪਿਆਰ ਕਰਦੇ ਨੇ ਤੇ ਫੇਰ ਹੀ ਕਰਨ ਹੈ। ਵੈਸੇ ਤਾਂ ਬਹੁਤ ਕਰਦੇ ਆ, ਚਲੋ ਕੋਈ ਨਹੀਂ। Instagram ਲਿੰਕ ਆਪਣਾ ਹਰੇਕ ਵੀਡੀਓ 'ਚ ਹੁੰਦਾ ਥੱਲੇ, ਤੇ ਜੇ ਜਿਹੜਾ ਪਿਆਰ ਕਰਦਾ ਭਰਾ ਉਹ ਕਰ ਦੂਗਾ ਫੋਲੋ, ਜਿਹੜਾ ਨਹੀਂ ਕਰਦਾ ਉਹ ਨਹੀਂ ਕਰਦਾ, ਠੀਕ ਹੈ। ਚਲੋ ਕੋਈ ਨਹੀਂ, ਬਾਹਲੀ ਗੱਲ ਨਹੀਂ ਵਧਾਉਂਦਾ ਮੈਂ, ਤੇ ਬਸ ਰੋਟੀ ਰਾਟੀ ਖਾ ਲਈਏ, ਫਿਰ ਅੰਦਰ ਬਹਿ ਕੇ ਕਰਾਂਗੇ ਵੀਡੀਓ ਦੀ ਐਂਡਿੰਗ ਆਪਾਂ, ਠੀਕ ਹੈ। ਓਕੇ ਹੈ। ਹਾਂਜੀ ਭਈਆ, ਕੈਸੇ ਹੋ? ਮਤਲਬ ਵੀਡੀਓ ਕਰ ਦਈਏ ਐਂਡਿੰਗ, ਪਏ ਸੀ ਨੀਂਦ ਜਿਹੀ ਆਉਣ ਲੱਗ ਗਈ, ਮਤਲਬ ਵੀਡੀਓ ਵਾਡੀਓ ਸੈੱਟ ਕਰਨਾ ਇੱਕ ਮਿੰਟ, ਮਤਲਬ ਵੀਡੀਓ ਦੀ ਐਂਡਿੰਗ ਕਰਕੇ ਸੈੱਟ ਕਰ ਦਾਂਗੇ। ਤੇ ਜਿਵੇਂ ਤੁਸੀਂ ਵੇਖਿਆ ਅੱਜ ਦੇ ਵਲੌਗ 'ਚ ਆਪਣਾ ਕੀ ਸੀ, ਉਹ ਭਾਂਜੇ ਦਾ ਨੰਬਰ ਨੇ ਆਪਣਾ ਘਰੇ, ਬਸ ਹੋਰ ਕੁਛ ਨਹੀਂ ਕਰਿਆ, ਤੁਹਾਨੂੰ ਪਤਾ ਹੀ। ਬਾਕੀ ਬਸ ਆ ਤੋਰੇ ਫੇਰੇ ਹੁੰਦੇ ਸਾਰਾ ਦਿਨ ਦੇ ਯਾਰ, ਹੋਰ ਤਾਂ ਕੰਮ ਧੰਦਾ ਹੁੰਦਾ ਨਹੀਂ। ਸੱਚ ਵੀ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਯਾਰ, ਇੱਕ ਕੰਮ ਕਹੇ ਤੁਹਾਨੂੰ ਮੈਂ ਆਪਦੇ ਮੂੰਹੋਂ, ਤੁਸੀਂ ਉਹ ਕਰਿਆ ਨਹੀਂ, ਠੀਕ ਹੈ। ਸਿਰਫ ਇੰਸਟਾ 'ਤੇ ਕਹੇ ਤੁਹਾਨੂੰ ਮੈਂ ਵੀ ਫੋਲੋ ਕਰ ਲਓ ਨਾ, ਇੱਕ ਦੋ ਭਰਾਵਾਂ ਨੇ ਕਰਿਆ, ਮੈਨੂੰ ਲੱਗਦਾ ਵੀ ਐਡੀ ਵੀਡੀਓ 'ਚ ਇੱਕ ਦੋ ਭਰਾਵਾਂ ਨੇ ਚਾਰ ਪੰਜ ਹਜ਼ਾਰ ਬੰਦਾ ਵੇਖ ਹੀ ਲੈਂਦਾ ਆਪਾਂ ਨੂੰ, ਉਹ 'ਚੋਂ ਹਜ਼ਾਰ ਬੰਦਾ ਵੀ ਨਹੀਂ ਗੱਲ ਮੰਨਦਾ, ਵੇਖਣ ਵਾਲੇ ਬਾਈ ਬਹੁਤ ਆ। ਚਲੋ ਕੋਈ ਨਹੀਂ, ਬਸ ਆਹੀ ਸੀ ਮੈਂ ਕਿਹਾ ਅੱਜ ਦੀ ਵੀਡੀਓ 'ਚ, ਹੋਰ ਤਾਂ ਕੋਈ ਨਹੀਂ ਕੋਈ ਗੱਲ ਜੀ ਬਣਦੀ ਕੋਈ, ਬਸ ਓਕੇ ਰਿਪੋਰਟ ਆ। ਜਾਨਵਰਾਂ ਜਨੂਰਾਂ ਨੂੰ ਪਾਣੀ ਪੂਣੀ ਪਾ ਤਾ, ਸਹੀ ਆ ਫਿਰ, ਓਕੇ ਆ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਲਿਆ ਕਰੋ ਬਾਈ ਬਣ ਕੇ ਯਾਰ, ਇੰਨੀ ਗੱਲ ਹੈਗੀ, ਹੋਰ ਕੁਛ ਨਹੀਂ ਗਾ। ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਲਵ you.